ਅੰਮ੍ਰਿਤਸਰ ਦੇ ਪਿੰਡ ਸੋਹੀਆਂ ਕਲਾਂ ਦੇ ਵਿੱਚ ਦੇਸ਼ ਦੇ ਕੇਂਦਰੀ ਕਾਨੂੰਨ ਤੇ ਨਿਆਂ ਮੰਤਰੀ ਸ਼੍ਰੀ ਅਰਜੁਨ ਰਾਮ ਮੇਘਵਾਲ ਨੇ ਐਤਵਾਰ ਨੂੰ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਸਰਕਾਰ ਦਾ ਟੀਚਾ ਦੋ ਹਜ਼ਾਰ ਸੰਤਾਲੀ ਤੱਕ ਭਾਰਤ ਨੂੰ ਵਿਕਸਿਤ ਮੁਲਕ ਬਣਾਉਣਾ ਹੈ, ਜਿਸ ਲਈ ਲੋਕਾਂ ਵਿਚਕਾਰ ਜਾਗਰੂਕਤਾ ਫੈਲਾਉਣ ਅਤੇ ਸੁਝਾਅ ਲੈਣਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਤਹਿਤ ਲਗਾਏ ਗਏ ਕੈਂਪਾਂ ਦੇ ਜ਼ਰੀਏ ਲੋਕ ਵੱਖੋ-ਵੱਖ ਯੋਜਨਾਵਾਂ ਦਾ ਲਾਹਾ ਲੈਣ ਤੋਂ ਇਲਾਵਾ ਖੁਦ ਨੂੰ ਰਜਿਸਟਰ ਵੀ ਕਰਾ ਸਕਦੇ ਹਨ। ਸ਼੍ਰੀ ਮੇਘਵਾਲ ਨੇ ਕਿਹਾ ਕਿ ਇਹ ਯਾਤਰਾ ਦੇਸ਼ ਦੀਆਂ ਗ੍ਰਾਮ ਪੰਚਾਇਤਾਂ ਸਣੇ ਵੱਖ-ਵੱਖ ਇਲਾਕਿਆਂ ਤੱਕ ਜਾਏਗੀ। ਇਸ ਮੌਕੇ ਭਾਰਤ ਸਰਕਾਰ ਦੇ ਵੱਖੋ-ਵੱਖ ਵਿਭਾਗਾਂ ਦੇ ਅਧਿਕਾਰੀਆਂ ਤੋਂ ਇਲਾਵਾ ਰਾਜ ਸਰਕਾਰ ਦੇ ਕਈ ਵਿਭਾਗਾਂ ਦੇ ਅਧਿਕਾਰੀਆਂ ਨੇ ਵੀ ਸ਼ਿਰਕਤ ਕੀਤੀ। ਭਾਰਤ ਸਰਕਾਰ ਦੇ ਮੁੱਖ ਕਲਿਆਣਕਾਰੀ ਪ੍ਰੋਗਰਾਮਾਂ ਦਾ ਸੁਨੇਹਾ ਪ੍ਰਚਾਰਿਤ ਕਰਨ ਦੇ ਲਈ ਖਾਸ ਤੌਰ ਤੇ ਡਿਜ਼ਾਈਨ ਕੀਤੀਆਂ ਗਈਆਂ ਇਹ ਸੂਚਨਾ, ਸਿੱਖਿਆ ਅਤੇ ਸੰਚਾਰ ਵੈਨਾਂ ਅੰਮ੍ਰਿਤਸਰ ਅਤੇ ਨੇੜਲੇ ਇਲਾਕਿਆਂ ਦੇ ਵੱਖੋ-ਵੱਖ ਪਿੰਡਾਂ ਤੱਕ ਪਹੁੰਚ ਕਰਨਗੀਆਂ। ਇਸ ਦੌਰਾਨ ਲੋਕਾਂ ਨੂੰ ਜਿੱਥੇ ਲੋਕ ਭਲਾਈ ਸਕੀਮਾਂ ਬਾਰੇ ਜਾਣੂ ਕਰਵਾਇਆ ਗਿਆ, ਉੱਥੇ ਹੀ ਖੇਤੀਬਾੜੀ ਦੇ ਵਿਕਾਸ ਨੂੰ ਦਰਸਾਉਂਦਿਆਂ ਡਰੋਨ ਵੀ ਪ੍ਰਦਰਸ਼ਿਤ ਕੀਤਾ ਗਿਆ, ਜਿਸ ਦਾ ਫਾਇਦਾ ਕਿਸਾਨ ਆਪਣੇ ਉਤਪਾਦਨ ਅਤੇ ਉਤਪਾਦਕਤਾ ਨੂੰ ਵਧਾਉਣ ਦੇ ਲਈ ਚੁੱਕ ਸਕਦੇ ਹਨ।
दो हज़ार सैंतालीस तक भारत को विकसित देश बनाना है, उसके लिए जागृति फैलाना, सुझाव लेना कि कैसे देश को हम विकसित भारत बनाएं, इसका पर्पज एक ही है और कोई उद्देश्य नहीं है। बाकी जो योजनाओं का जो सिस्टम है वो सैचुरेशन पे लाना है। जैसे पीएम आवास चल रहा है, किसी को मिला, किसी को नहीं मिला, तो वो इस कैंप के माध्यम से वो अपना फॉर्म भर सकता है और अपना योजना का लाभ ले सकता है। वो तो एक एक्स्ट्रा विषय है, बट बड़ा विषय यह है कि हमें दो हज़ार सैंतालीस तक भारत को विकसित भारत बनाना है। इसलिए ये यात्रा दो लाख गुणंतर हजार ग्राम पंचायतों में जाएगी। जितने भी देश में ग्राम पंचायत मुख्यालय सब में जाएगी, हर गांव में जाएगी और जितने भी हमारे म्युनिसिपल टाउन हैं उनमें भी सब में जाएगी, चाहे म्युनिसिपलिटी हो, काउंसिल हो, कॉरपोरेशन हो, उसमें भी जाएगी और सबसे हम सुझाव लेंगे और दो हज़ार सैंतालीस तक भारत को विकसित भारत बनाना यही उद्देश्य है।
सर, ये जो योजनाएं हैं ये सिर्फ किसानों के लिए कि और
सबके लिए, किसान हो, युवा हो, नारी शक्ति हो, स्टूडेंट्स हो, लड़के हो, लड़कियां हो, सबके लिए योजना है, हर वर्ग के लिए योजना है।
जैसे बैंक में आपने कहा कि बैंक के अधिकारी यहाँ पे बैठे हैं, वो जो लोन देने के लिए बैठे हैं, लोन लेने के लिए कई बार मिलता नहीं, बैंक वाले मना करते
मुद्रा, जैसे नहीं नहीं, इस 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 इसका पर्पज यही है कि भाई वो समझाएं कि मुद्रा लोन आपको कैसे मिल सकता है, अगर आपको लेना है।
उनको आपको लोन लेना है तो फॉर्म भरें और वो कागज कौन कौन से लगेंगे वो बताना, ये भी इसका पर्पज है।
आगे और कौन कौन सी योजनाएं लेके सेंटर सरकार आ रही है?
नहीं नहीं, हर वर्ग के लिए योजनाएं हैं।
कौन कौन सी योजनाएं?
मैं कह रहा हूं, इस देश को विकसित भारत बनाने के लिए जितनी योजनाओं की जरूरत होगी सब लेके आ रही है। जैसे अभी ड्रोन।
ਅੱਜ ਇੱਥੇ ਪ੍ਰੋਗਰਾਮ ਸੋਹੀਆਂ ਕਲਾਂ ਪਿੰਡ ਵਿੱਚ ਹੋਇਆ ਵਾ, ਜਿਹੜੇ ਕਿ ਵਿਕਾਸ ਵਿਕਲਪ ਯਾਤਰਾ ਦੇ ਤਹਿਤ ਕੀਤਾ, ਜਿਹੜੀ ਕਿ ਪ੍ਰਧਾਨ ਮੰਤਰੀ ਸਾਡੇ ਮੋਦੀ ਜੀ ਨੇ ਦਿੱਤਾ ਵਾ। ਉਹਦੀ ਨੁਮਾਇੰਦਗੀ ਅੱਜ ਰਾ ਅਰਜੁਨ ਰਾਮ ਮੇਘਵਾਲ ਜੀ, ਸਾਡੇ ਯੂਨੀਅਨ ਮਿਨਿਸਟਰ ਜੀ ਨੇ ਕੀਤੀ ਆ। ਜਿਹੜੀਆਂ ਪ੍ਰਧਾਨ ਮੰਤਰੀ ਦੇ ਯੋਜਨਾਵਾਂ ਗਰੀਬਾਂ ਵਾਸਤੇ, ਕਿਸਾਨਾਂ ਵਾਸਤੇ, ਆਮ ਨਾਗਰਿਕ ਵਾਸਤੇ ਨੇ, ਉਹਨਾਂ ਨੂੰ ਲੋਕਾਂ ਦੇ ਘਰ ਘਰ ਪਹੁੰਚਾਉਣ ਵਾਸਤੇ ਇੱਕ ਉਪਰਾਲਾ ਆ ਮੋਦੀ ਸਾਹਿਬ ਦਾ ਕਿ ਉਹਨਾਂ ਨੇ ਬੱਸਾਂ ਰਾਹੀਂ ਇੱਕ ਵੈਨ ਸ਼ੁਰੂ ਕੀਤੀ ਹੈ, ਜਿਹੜੀ ਹਰ ਪਿੰਡ ਵਿੱਚ ਜਾਊਗੀ, ਹਰ ਪੰਚਾਇਤ ਨੂੰ ਕੰਟੈਕਟ ਕਰੂਗੀ ਔਰ ਹਰ ਗਰੀਬ ਤੇ ਕਿਸਾਨ ਦੇ ਘਰ ਤੱਕ ਜਾਊਗੀ ਤੇ ਉਹਨਾਂ ਯੋਜਨਾ ਦਾ ਲਾਭ ਉਠਾਉਣ ਵੱਲ ਸਹਾਇਤਾ ਕਰੂਗੀ।
ਭੁੱਲਰ ਸਾਹਿਬ, ਵੇਖਿਆ ਕਈ ਵਾਰੀ ਵੀ ਜਿਹੜੀਆਂ ਯੋਜਨਾਵਾਂ ਵਾ, ਉਪਰਾਲੇ ਜ਼ਰੂਰ ਚਲੋ ਸਰਕਾਰ ਵੱਲੋਂ ਹੁੰਦੇ ਆ ਜਾਂ ਪ੍ਰਸ਼ਾਸਨ ਵੱਲੋਂ ਹੁੰਦੇ ਆ, ਪਹੁੰਚ ਨਹੀਂ ਪਾਉਂਦੀਆਂ ਯੋਜਨਾਵਾਂ।
ਹਾਂਜੀ।
ਇਹਦੇ ਵਾਸਤੇ ਕੀ ਆ?
ਇਸ ਨੂੰ ਤੁਸੀਂ ਕਿੰਨਾ ਕੁ ਅ, ਆਪਣੇ ਵੱਲੋਂ ਅ, ਮਜੀਠੇ ਹਲਕੇ ਦੇ ਵਿੱਚ ਅ,
ਅਸੀਂ ਮਜੀਠੇ ਹਲਕੇ ਵਿੱਚ ਜਿਹੜੇ ਸਾਡੇ ਵਰਕਰ ਨੇ ਵਲੰਟੀਅਰ ਤੌਰ ਤੇ, ਉਹ ਹਰ ਥਾਂ ਤੇ ਹਰ ਪਿੰਡ ਵਿੱਚ ਜਾ ਕੇ ਸਹਿਯੋਗ ਕਰਨਗੇ, ਲੋਕਾਂ ਨੂੰ ਜਾਗਰੂਕ ਕਰਨਗੇ ਔਰ ਡਿਪਾਰਟਮੈਂਟ ਔਰ ਪਬਲਿਕ ਦੇ ਵਿੱਚ ਇੱਕ ਪੁਲ ਦਾ ਕੰਮ ਕਰਨਗੇ।
ਹਾਂਜੀ ਸਰ, ਅੱਜ ਇੱਕ ਦਿਹਾਤੀ ਦੇ ਵਿੱਚ ਯੂਨੀਅਨ ਮਿਨਿਸਟਰ ਆਏ ਸੀ, ਕੀ ਪ੍ਰੋਗਰਾਮ ਸੀ ਤੇ ਕੀ ਕੁਛ ਕਹਿ ਕੇ?
ਅੱਜ ਸਾਡੇ ਮੋਦੀ ਸਾਹਿਬ ਵੱਲੋਂ ਜੋ ਇਹ ਮੁਹਿੰਮ ਚਲਾਈ ਜਾ ਰਹੀ ਆ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਤਹਿਤ ਹਰ ਇੱਕ ਪਿੰਡਾਂ ਦੇ ਵਿੱਚ ਵੈਨਾਂ ਭੇਜੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਜੋ ਵੀ ਸੈਂਟਰ ਗਵਰਨਮੈਂਟ ਤੋਂ ਸੁੱਖ ਸਹੂਲਤਾਂ ਮਿਲ ਰਹੀਆਂ ਨੇ, ਚਾਹੇ ਉਹ ਕਿਸਾਨਾਂ ਨੂੰ ਮਿਲ ਰਹੀ ਆ, ਗਰੀਬ ਲੋਕਾਂ ਨੂੰ ਮਿਲ ਰਹੀ ਆ, ਨੌਜਵਾਨਾਂ ਨੂੰ ਮਿਲ ਰਹੀ ਆ, ਸਾਡੀਆਂ ਭੈਣਾਂ ਨੂੰ ਮਿਲ ਰਹੀ ਆ, ਉਹ ਸਾਰੀਆਂ ਸੁੱਖ ਸਹੂਲਤਾਂ ਦੀ ਇੱਕ ਤਾਂ ਜਾਣਕਾਰੀ ਦਿੱਤੀ ਜਾ ਰਹੀ ਆ। ਦੂਜਾ, ਜਿਹੜਾ ਵੀ ਕੋਈ ਵੀਰ, ਭੈਣ, ਬਜ਼ੁਰਗ ਸਾਡੇ ਰਹਿ ਗਏ ਨੇ, ਉਹਨਾਂ ਨੂੰ ਮੌਕੇ ਤੇ ਉਹ ਸਹੂਲਤਾਂ ਜਿਹੜੀਆਂ ਉਹ ਪ੍ਰਦਾਨ ਕੀਤੀਆਂ ਜਾ ਰਹੀਆਂ। ਮੋਦੀ ਸਾਹਿਬ ਦਾ ਇਹ ਸੁਪਨਾ ਵਾ ਕਿ ਸਾਡਾ ਜਿਹੜਾ ਭਾਰਤ ਆ, ਉੱਨੀ ਸੌ ਸੰਤਾਲੀ ਤੱਕ ਇਹੋ ਜਿਹਾ ਭਾਰਤ ਬਣ ਜੇ ਕਿ ਦੋ ਹਜ਼ਾਰ ਦੋ ਹਜ਼ਾਰ ਸੰਤਾਲੀ ਤੱਕ ਇਹੋ ਜਿਹਾ ਭਾਰਤ ਬਣ ਜੇ ਕਿ ਸਾਡੇ ਕਿਸੇ ਵੀ ਵੀਰ ਨੂੰ, ਭੈਣ ਨੂੰ ਕਿਤੇ ਜਾਣ ਦੀ ਲੋੜ ਨਾ ਪਵੇ, ਆਪਣੀ ਕਿਤੇ ਦਰਖਾਸਤ ਦੇਣ ਦੀ ਲੋੜ ਨਾ ਪਵੇ, ਇਹੋ ਜਿਹਾ ਭਾਰਤ ਸਾਡਾ ਬਣ ਜੇ। ਉਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਆ। ਅੱਜ ਉਸੇ ਲੜੀ ਤਹਿਤ ਸਾਡੇ ਦੇਸ਼ ਦੇ ਕਾਨੂੰਨ ਮੰਤਰੀ ਸ਼੍ਰੀ ਅਰਜਨ ਰਾਮ ਮੇਘਵਾਲ ਜੀ ਅੱਜ ਹਲਕਾ ਮਜੀਠਾ ਦੇ ਸੋਹੀਆਂ ਪਿੰਡ ਦੇ ਵਿੱਚ ਆਏ ਸੀ। ਉੱਥੇ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਕੀਤਾ ਗਿਆ, ਲੋਕਾਂ ਨੂੰ ਸਹੀ ਤਰੀਕੇ ਨਾਲ ਜਾਣਕਾਰੀ ਦਿੱਤੀ ਗਈ। ਲੋਕਾਂ ਦੇ ਜਿਹੜੇ ਰਹਿੰਦੇ ਕੰਮ ਸੀ, ਉਹ ਉੱਥੇ ਮੌਕੇ ਤੇ ਬੂਥ ਲਗਾ ਕੇ ਆ ਉਹ ਜਿਹੜੇ ਕੀਤੇ ਗਏ ਨੇ। ਇਹ ਅੱਜ ਦਾ ਜਿਹੜਾ ਪ੍ਰੋਗਰਾਮ ਸੀ।
ਸਰ, ਅੰਮ੍ਰਿਤਸਰ 'ਚ ਕਿੰਨੀਆਂ ਵੈਨਾਂ ਅ, ਯਾਤਰਾ ਵਾਸਤੇ ਰੱਖੀਆਂ?
ਅੰਮ੍ਰਿਤਸਰ ਦੇ ਵਿੱਚ ਇਹ ਸਾਰੇ ਹਰ ਇੱਕ ਕੌਂਸਟੀਚੁਐਂਸੀ ਦੇ ਵਿੱਚ ਇੱਕ ਵੈਨ ਜਿਹੜੀ ਚੱਲ ਰਹੀ ਆ, ਉਹ ਵੈਨ ਇੱਕ ਦਿਨ ਦੇ ਵਿੱਚ ਦੋ ਪਿੰਡ ਕੱਢਦੀ ਆ। ਉਹ ਸਾਰੇ ਲੋਕਾਂ ਨੂੰ ਪਹਿਲਾਂ ਅਗਾਊਂ ਸੂਚਿਤ ਕੀਤਾ ਜਾਂਦਾ। ਸਾਡੇ ਉਹਦੇ ਵਿੱਚ ਕਨਵੀਨਰ ਪਾਰਟੀ ਵੱਲੋਂ ਲੱਗੇ ਨੇ ਮੇਰੇ ਭਰਾ ਸ਼੍ਰੀ ਸੁਸ਼ੀਲ ਦੇਵਗਨ ਜੀ, ਜੋ ਪਾਰਟੀ ਦੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਨੇ। ਇਹ ਸਾਡੇ ਜ਼ਿਲ੍ਹੇ ਦੇ ਕਨਵੀਨਰ ਨੇ। ਇਹ ਸਾਰਾ ਕੁਝ ਅਫਸਰ ਸਾਹਿਬਾਨਾਂ ਨਾਲ ਬੈਠ ਕੇ ਉਹ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਦੇ ਵਿੱਚ ਵੀ ਉਹ ਵੈਨ ਜਾਣੀ ਹੁੰਦੀ ਆ, ਉਹ ਦੋ ਦਿਨ ਪਹਿਲਾਂ ਅਗਾਊਂ ਪ੍ਰੋਗਰਾਮ ਜਿਹੜਾ ਵਾ ਉਹ ਬਣਾਉਂਦੇ ਨੇ, ਤਾਂ ਕਿ ਲੋਕਾਂ ਨੂੰ ਉੱਥੇ ਇਕੱਠਾ ਕੀਤਾ ਜਾ ਸਕੇ, ਲੋਕਾਂ ਨੂੰ ਸਹੀ ਤਰੀਕੇ ਨਾਲ ਜਾਣਕਾਰੀ ਜਿਹੜੀ ਆ ਉਹ ਮੁਹੱਈਆ ਕਰਵਾਈ ਜਾ ਸਕੇ।